ਭਾਜੀ, ਕੀ ਨਾਂ ਤੁਹਾਡਾ?
ਜਗਮੀਤ ਸਿੰਘ ਜੀ।
ਕਿਹੜਾ ਪਿੰਡ ਹੈ?
ਨਾਰਲੀ ਜੀ।
ਇੱਥੇ ਬੈਂਕ 'ਚ ਆਏ ਸੀ ਪੰਜਾਬ ਨੈਸ਼ਨਲ 'ਚ, ਕੀ ਗੱਲ?
ਇਹ ਜੀ ਦੁੱਧ ਦੇ ਪੈਸੇ ਆਉਂਦੇ ਤੇ ਪੇਮੈਂਟ ਲੈਣ ਆਏ ਹਾਂ ਤੇ ਉਹਨਾਂ ਦਿੱਤੀ ਨਹੀਂ ਜੀ।
ਕੀ ਆਂਦੇ ਆ?
ਉਹ ਆਂਦੇ ਬੰਦ ਆ ਕੰਮ।
ਕਿਉਂ, ਕਿਹੜੀ ਗੱਲੋਂ?
ਪਤਾ ਨਹੀਂ ਜੀ, ਪਿੱਛੋਂ ਆਂਦੇ ਦੇਸ਼ ਆ ਗਏ ਆ।
ਤੇ ਭਾਜੀ, ਸਰਹੱਦ ਤੇ ਵਸਦੇ ਲੋਕ ਕਿੱਥੇ ਜਾਣਗੇ ਜੇ ਇਦਾਂ ਇਹਨਾਂ ਪੇਮੈਂਟ ਹੀ ਬੰਦ ਕਰ ਦਿੱਤੀ ਤੇ?
ਮੈਂ ਨਾ ਕੁਛ ਨਾ ਪੁੱਛੋ ਜੀ, ਬੜੀ ਜ਼ਿੰਦਗੀ ਔਖੀ ਹੋ ਗਈ ਆ।
ਤੇ ਹਾਲਾਤ ਕਿੱਦਾਂ ਨੇ ਪਿੰਡਾਂ ਦੇ ਵਿੱਚ?
ਹਾਲਾਤ ਔਖੇ ਹੀ ਆ ਜੀ, ਸਾਰੀ ਰਾਤ ਮੱਛਰ 'ਚ ਕੱਟੀ ਆ।
ਤੇ ਪੈਸੇ ਤੋਂ ਬਿਨਾਂ ਫਿਰ ਵੀਰ ਜੀ ਕੀ ਕਰੋਗੇ?
ਕੁਛ ਨਹੀਂ ਜੀ, ਅਸੀਂ ਤੇ ਬੜੇ ਹਾਲਾਤ ਦੱਸ ਨਹੀਂ ਸਕਦੇ।
ਕੀ ਮੰਗ ਕਰਦੇ ਜੋ?
ਮੰਗ ਤੇ ਅਸੀਂ ਕਰਦੇ ਕਿ ਅਮਨ ਸ਼ਾਂਤੀ ਚਾਹੀਦੀ ਜੀ ਦੋਵਾਂ ਦੇਸ਼ਾਂ ਦੀ, ਤੇ ਹਾਲਾਤ ਜਿਹੜੇ ਸੁਧਰਨੇ ਚਾਹੀਦੇ ਆ।
ਹੂੰ।
ਤਾਂ ਅਸੀਂ ਤਾਂ ਕਹਿੰਦੇ ਆ ਜੀ ਕਿ ਬੈਂਕ ਸੁਵਿਧਾ ਜਿਹੜੀ ਚਾਲੂ ਹੋਣੀ ਚਾਹੀਦੀ ਆ, ਤੇ ਸਰਹੱਦ ਦੇ ਲ- ਵਸੇ ਜਿਹੜੇ ਲੋਕ ਇਹ ਕਿੱਥੇ ਜਾਣਗੇ?
ਕੀ ਨਾਂ ਭਾਜੀ ਆਪਣਾ?
ਮਨਜਿੰਦਰ ਸਿੰਘ ਜੀ।
ਕਿਹੜਾ ਪਿੰਡ ਹੈ?
ਅ, ਮੇਰਾ ਪਿੰਡ ਨੌਸ਼ਹਿਰਾ। ਮੈਂ ਨੌਸ਼ਹਿਰੇ ਪਿੰਡ ਤੋਂ ਯਾਨੀ ਕਿ ਪਰਸੋਂ ਆਇਆ ਸੀ ਤੇ ਉਦੋਂ ਵੀ ਸਿਸਟਮ ਨਹੀਂ ਚੱਲਦਾ ਤੇ ਉਹ ਨਹੀਂ ਖਾਤਾ ਖੁੱਲ੍ਹਾ, ਤੇ ਮੈਂ ਅੱਜ ਫਿਰ ਦੁਬਾਰਾ ਆਇਆ ਤੇ ਆਉਂਦਿਆਂ ਨੂੰ ਵੇਖਿਆ ਤੇ ਬੈਂਕ ਬੰਦ ਆ, ਬਾਕੀ ਸਾਰਾ ਬਾਜ਼ਾਰ ਖੁੱਲ੍ਹਾ ਹੈ ਤੇ ਪਤਾ ਨਹੀਂ। ਬੈਂਕ
ਨਹੀਂ, ਸੁਣਨ ਦੇ ਵਿੱਚ ਆ ਰਿਹਾ ਨਾ ਵੀ ਲੈਣ ਦੇਣ ਬੈਂਕਾਂ ਨੇ ਬੰਦ ਕਰ ਦਿੱਤਾ, ਤੁਹਾਨੂੰ ਤੁਹਾਡੇ ਤੱਕ ਕੋਈ ਜਾਣਕਾਰੀ ਪਹੁੰਚੀ ਹੈ?
ਨਹੀਂ, ਇਹਦੇ ਬਾਰੇ ਤੇ ਕੋਈ ਜਾਣਕਾਰੀ ਨਹੀਂ ਹੈ। ਬਾਕੀ ਆਪਾਂ ਤੇ ਹੁਣੇ ਆਏ ਤੇ ਹੁਣੇ ਵੇਖਿਆ ਤੇ ਬੈਂਕ ਬੰਦ ਆ।
ਕੀ ਲੱਗਦਾ ਨਹੀਂ ਤੁਹਾਨੂੰ ਭਾਜੀ ਵੀ ਸਰਹੱਦੀ ਏਰੀਆ ਦੇ ਵਿੱਚ ਬੈਂਕਾਂ, ਜਿਵੇਂ ਮੰਨ ਲਓ ਸਰਹੱਦ ਤੇ ਵਸੇ ਲੋਕ ਆ, ਉਹਨਾਂ ਨੂੰ ਲੋੜ ਪੈ ਸਕਦੀ ਪੈਸੇ ਦੀ ਵੀ ਇਹ ਖੁੱਲ੍ਹ?
ਨਹੀਂ, ਬਿਲਕੁਲ ਜੀ, ਬਿਲਕੁਲ ਚਾਹੀਦਾ ਸੀ ਕਿ ਉਹਨਾਂ ਨੂੰ ਅ, ਲੋੜ ਪੈ ਸਕਦੀ ਹੈ, ਇਸ ਕਰਕੇ ਸਹੂਲਤਾਂ ਦੀ ਹੁਣ ਲੋੜ ਆ ਤੇ ਇਸ ਕਰਕੇ ਬੈਂਕ ਮੁਲਾਜ਼ਮਾਂ ਨੂੰ ਚਾਹੀਦਾ ਕਿ ਆਪਣੀ ਬੈਂਕ ਖੋਲ੍ਹ ਕੇ ਰੱਖਣ।
ਹੂੰ।
ਹਾਂਜੀ ਵੀਰ ਜੀ, ਕੀ ਨਾਮ ਆਪਣਾ ਜੀ?
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੀ ਪਰਮਿੰਦਰ ਸਿੰਘ, ਇੱਥੋਂ ਲੋਕਲ ਖਾਲੜੇ ਤੋਂ ਵਸਨੀਕ ਹਾਂ ਤੇ
ਕੀ ਮਾਮਲਾ ਕੀ ਹੈ ਜਿਹੜਾ ਬੈਂਕਾਂ ਦੇ ਵਿੱਚ ਬੈਂਕਾਂ ਨੂੰ ਜੰਦਰੇ ਵੱਜ ਗਏ ਖਾਲੜੇ ਦੇ ਵਿੱਚ ਜੀ?
ਬਹੁਤ ਜ਼ਿਆਦਾ ਮੰਦਾ ਹਾਲ ਹੈ ਜੀ ਬੈਂਕ ਦਾ। ਵੇਖੋ ਜੀ, ਸਵੇਰ ਦੀ ਬੰਦ ਆ, ਦੋ ਘੰਟੇ ਘੰਟਾ ਕੁ ਆਏ ਸੀ, ਹੁਣ ਜਿੰਦਰਾ ਮਾਰ ਕੇ ਚਲੇ ਗਏ ਆ। ਅਸੀਂ ਮਜ਼ਦੂਰ ਲਾਏ ਆ ਖਾਲੜੇ ਦੇ ਪਿੰਡ ਦੇ ਵਿੱਚ ਹੀ, ਸਾਡੇ ਘਰੇ ਲੱਗੇ ਨੇ। ਅਸੀਂ ਤਾਂ ਉਹਨਾਂ ਵਾਸਤੇ ਪੈਸੇ ਸ਼- ਅ, ਲੈਣ ਆਏ ਸੀ ਇੱਕ ਏਟੀਐਮ ਦੇ ਵਿੱਚੋਂ ਕਢਾਉਣ ਵਾਸਤੇ ਕਿ ਉਹਨਾਂ ਨੂੰ ਦੇਵਾਂਗੇ ਵਿਚਾਰਿਆਂ ਨੂੰ, ਦੋ ਦੋ ਚਾਰ ਚਾਰ ਦਿਹਾੜੀਆਂ ਹੋ ਗਈਆਂ ਉਹਨਾਂ ਦੀਆਂ, ਤੇ ਚਲੋ ਉਹਨਾਂ ਨੂੰ ਪੈਸੇ ਪੂਸੇ ਦੇਣੇ, ਪਰ ਪੈਸੇ ਹੁਣ ਏਟੀਐਮ ਵੀ ਬੰਦ ਆ ਤੇ ਬੈਂਕ ਵੀ ਬੰਦ ਜੀ। ਬਹੁਤ ਜ਼ਿਆਦਾ ਪਰੇਸ਼ਾਨੀ ਆ ਰਹੀ।
ਕਾਰਨ ਕੀ ਹੈ? ਕਾਰਨ ਕੀ ਦੱਸਿਆ ਜਾ ਰਿਹਾ?
ਕਾਰਨ ਇਹੋ ਜੋ ਰੌਲਾ ਰੱਪਾ ਪੈ ਰਿਹਾ ਆ, ਰੌਲਾ ਰੱਪਾ ਜ਼ਿਆਦਾ ਆ ਕ- ਪਰ ਬਿਲਕੁਲ ਕੰਮ ਸਾਰਾ ਚੱਲ ਰਿਹਾ, ਸਾਰੇ ਮਤਲਬ ਕਿ ਲੋਕੀ ਇੱਥੇ ਮੌਜੂਦ ਨੇ, ਪਰ ਬੈਂਕ ਵਾਲਿਆਂ ਨੂੰ ਜ਼ਿਆਦਾ ਪਤਾ ਨਹੀਂ ਐਮਰਜੈਂਸੀ ਆ ਗਈ ਹੈ, ਜਿਹੜੇ ਆਪ ਭੱਜ ਗਏ ਬੈਂਕਾਂ ਛੱਡ ਕੇ।
ਭਾਜੀ, ਕੀ ਨਾਂ ਤੁਹਾਡਾ?
ਜਗਮੀਤ ਸਿੰਘ ਜੀ।
ਕਿਹੜਾ ਪਿੰਡ ਹੈ?
ਨਾਰਲੀ ਜੀ।
ਇੱਥੇ ਬੈਂਕ 'ਚ ਆਏ ਸੀ ਪੰਜਾਬ ਨੈਸ਼ਨਲ 'ਚ, ਕੀ ਗੱਲ?
ਇਹ ਜੀ ਦੁੱਧ ਦੇ ਪੈਸੇ ਆਉਂਦੇ ਤੇ ਪੇਮੈਂਟ ਲੈਣ ਆਏ ਹਾਂ ਤੇ ਉਹਨਾਂ ਦਿੱਤੀ ਨਹੀਂ ਜੀ।
ਕੀ ਆਂਦੇ ਆ?
ਉਹ ਆਂਦੇ ਬੰਦ ਆ ਕੰਮ।
ਕਿਉਂ, ਕਿਹੜੀ ਗੱਲੋਂ?
ਪਤਾ ਨਹੀਂ ਜੀ, ਪਿੱਛੋਂ ਆਂਦੇ ਦੇਸ਼ ਆ ਗਏ ਆ।
ਤੇ ਭਾਜੀ, ਸਰਹੱਦ ਤੇ ਵਸਦੇ ਲੋਕ ਕਿੱਥੇ ਜਾਣਗੇ ਜੇ ਇਦਾਂ ਇਹਨਾਂ ਪੇਮੈਂਟ ਹੀ ਬੰਦ ਕਰ ਦਿੱਤੀ ਤੇ?
ਮੈਂ ਨਾ ਕੁਛ ਨਾ ਪੁੱਛੋ ਜੀ, ਬੜੀ ਜ਼ਿੰਦਗੀ ਔਖੀ ਹੋ ਗਈ ਆ।
ਤੇ ਹਾਲਾਤ ਕਿੱਦਾਂ ਨੇ ਪਿੰਡਾਂ ਦੇ ਵਿੱਚ?
ਹਾਲਾਤ ਔਖੇ ਹੀ ਆ ਜੀ, ਸਾਰੀ ਰਾਤ ਮੱਛਰ 'ਚ ਕੱਟੀ ਆ।
ਤੇ ਪੈਸੇ ਤੋਂ ਬਿਨਾਂ ਫਿਰ ਵੀਰ ਜੀ ਕੀ ਕਰੋਗੇ?
ਕੁਛ ਨਹੀਂ ਜੀ, ਅਸੀਂ ਤੇ ਬੜੇ ਹਾਲਾਤ ਦੱਸ ਨਹੀਂ ਸਕਦੇ।
ਕੀ ਮੰਗ ਕਰਦੇ ਜੋ?
ਮੰਗ ਤੇ ਅਸੀਂ ਕਰਦੇ ਕਿ ਅਮਨ ਸ਼ਾਂਤੀ ਚਾਹੀਦੀ ਜੀ ਦੋਵਾਂ ਦੇਸ਼ਾਂ ਦੀ, ਤੇ ਹਾਲਾਤ ਜਿਹੜੇ ਸੁਧਰਨੇ ਚਾਹੀਦੇ ਆ।
ਹੂੰ।
ਤਾਂ ਅਸੀਂ ਤਾਂ ਕਹਿੰਦੇ ਆ ਜੀ ਕਿ ਬੈਂਕ ਸੁਵਿਧਾ ਜਿਹੜੀ ਚਾਲੂ ਹੋਣੀ ਚਾਹੀਦੀ ਆ, ਤੇ ਸਰਹੱਦ ਦੇ ਲ- ਵਸੇ ਜਿਹੜੇ ਲੋਕ ਇਹ ਕਿੱਥੇ ਜਾਣਗੇ?
ਕੀ ਨਾਮ ਭਾਜੀ ਆਪਣਾ?
ਮਨਜਿੰਦਰ ਸਿੰਘ।
ਕਿਹੜਾ ਪਿੰਡ ਆ?
ਅ, ਮੇਰਾ ਪਿੰਡ ਨੌਸ਼ਹਿਰਾ। ਮੈਂ ਨੌਸ਼ਹਿਰੇ ਪਿੰਡ ਤੋਂ ਯਾਨੀ ਕਿ ਪਰਸੋਂ ਆਇਆ ਸੀ ਤੇ ਉਦੋਂ ਵੀ ਸਿਸਟਮ ਨਹੀਂ ਚੱਲਦਾ ਤੇ ਉਹ ਨਹੀਂ ਖਾਤਾ ਖੁੱਲ੍ਹਾ, ਤੇ ਮੈਂ ਅੱਜ ਫਿਰ ਦੁਬਾਰਾ ਆਇਆ ਤੇ ਆਉਂਦਿਆਂ ਨੂੰ ਵੇਖਿਆ ਤੇ ਬੈਂਕ ਬੰਦ ਆ। ਬਾਕੀ ਸਾਰਾ ਬਾਜ਼ਾਰ ਖੁੱਲ੍ਹਾ ਹੈ ਤੇ ਪਤਾ ਨਹੀਂ ਬੈਂਕ
ਨਹੀਂ, ਸੁਣਨ ਦੇ ਵਿੱਚ ਆ ਰਿਹਾ ਨਾ ਵੀ ਲੈਣ ਦੇਣ ਬੈਂਕਾਂ ਨੇ ਬੰਦ ਕਰ ਦਿੱਤਾ, ਤੁਹਾਨੂੰ ਤੁਹਾਡੇ ਤੱਕ ਕੋਈ ਜਾਣਕਾਰੀ ਪਹੁੰਚੀ ਹੈ?
ਨਹੀਂ, ਇਹਦੇ ਬਾਰੇ ਤੇ ਕੋਈ ਜਾਣਕਾਰੀ ਨਹੀਂ ਹੈ। ਬਾਕੀ ਆਪਾਂ ਤੇ ਹੁਣੇ ਆਏ ਤੇ ਹੁਣੇ ਵੇਖਿਆ ਤੇ ਬੈਂਕ ਬੰਦ ਹੈ।
ਕੀ ਲੱਗਦਾ ਨਹੀਂ ਤੁਹਾਨੂੰ ਭਾਜੀ ਵੀ ਸਰਹੱਦੀ ਏਰੀਆ ਦੇ ਵਿੱਚ ਬੈਂਕਾਂ, ਜਿਵੇਂ ਮੰਨ ਲਓ ਸਰਹੱਦ ਤੇ ਵਸੇ ਲੋਕ ਆ, ਉਹਨਾਂ ਨੂੰ ਲੋੜ ਪੈ ਸਕਦੀ ਪੈਸੇ ਦੀ, ਵੀ ਇਹ ਖੁੱਲ੍ਹ?
ਨਹੀਂ, ਬਿਲਕੁਲ ਜੀ, ਬਿਲਕੁਲ ਚਾਹੀਦਾ ਜੀ ਕਿ ਉਹਨਾਂ ਨੂੰ ਅ, ਲੋੜ ਪੈ ਸਕਦੀ ਹੈ, ਇਸ ਕਰਕੇ ਸਹੂਲਤਾਂ ਦੀ ਹੁਣ ਲੋੜ ਆ ਤੇ ਇਸ ਕਰਕੇ ਬੈਂਕ ਮੁਲਾਜ਼ਮਾਂ ਨੂੰ ਚਾਹੀਦਾ ਕਿ ਆਪਣੀ ਬੈਂਕ ਖੋਲ੍ਹ ਕੇ ਰੱਖਣ।
ਹੂੰ।
ਹਾਂਜੀ ਵੀਰ ਜੀ, ਕੀ ਨਾਮ ਆਪਣਾ ਜੀ?
ਸਤਿ ਸ਼੍ਰੀ ਅਕਾਲ ਜੀ ਪਹਿਲਾਂ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੀ ਪਰਮਿੰਦਰ ਸਿੰਘ, ਇੱਥੋਂ ਲੋਕਲ ਖਾਲੜੇ ਤੋਂ ਵਸਨੀਕ ਹਾਂ ਤੇ
ਕੀ ਮਾਮਲਾ ਕੀ ਹੈ ਜਿਹੜਾ ਬੈਂਕਾਂ ਦੇ ਵਿੱਚ ਬੈਂਕਾਂ ਨੂੰ ਜੰਦਰੇ ਵੱਜ ਗਏ ਖਾਲੜੇ ਦੇ ਵਿੱਚ ਜੀ?
ਬਹੁਤ ਜ਼ਿਆਦਾ ਮੰਦਾ ਹਾਲ ਹੈ ਜੀ ਬੈਂਕ ਦਾ। ਵੇਖੋ ਜੀ, ਸਵੇਰ ਦੀ ਬੰਦ ਆ, ਦੋ ਘੰਟੇ ਘੰਟਾ ਕੁ ਆਏ ਸੀ, ਹੁਣ ਜਿੰਦਰਾ ਮਾਰ ਕੇ ਚਲੇ ਗਏ ਆ। ਅਸੀਂ ਮਜ਼ਦੂਰ ਲਾਏ ਆ ਖਾਲੜੇ ਦੇ ਪਿੰਡ ਦੇ ਵਿੱਚ ਹੀ, ਸਾਡੇ ਘਰੇ ਲੱਗੇ ਨੇ। ਅਸੀਂ ਤਾਂ ਉਹਨਾਂ ਵਾਸਤੇ ਪੈਸੇ ਸ਼- ਅ, ਲੈਣ ਆਏ ਸੀ ਇੱਕ ATM ਦੇ ਵਿੱਚੋਂ ਕਢਾਉਣ ਵਾਸਤੇ ਕਿ ਉਹਨਾਂ ਨੂੰ ਦੇਵਾਂਗੇ ਵਿਚਾਰਿਆਂ ਨੂੰ, ਦੋ ਦੋ ਚਾਰ ਚਾਰ ਦਿਹਾੜੀਆਂ ਹੋ ਗਈਆਂ ਉਹਨਾਂ ਦੀਆਂ, ਤੇ ਚਲੋ ਉਹਨਾਂ ਨੂੰ ਪੈਸੇ ਪੂਸੇ ਦੇਣੇ, ਪਰ ਪੈਸੇ ਹੁਣ ATM ਵੀ ਬੰਦ ਆ ਤੇ ਬੈਂਕ ਵੀ ਬੰਦ ਜੀ, ਬਹੁਤ ਜ਼ਿਆਦਾ ਪਰੇਸ਼ਾਨੀ ਆ ਗਈ।
ਕਾਰਨ ਕੀ ਹੈ? ਕਾਰਨ ਕੀ ਦੱਸਿਆ ਜਾ ਰਿਹਾ?
ਕਾਰਨ ਇਹੋ ਜੋ ਰੌਲਾ ਰੱਪਾ ਪੈ ਰਿਹਾ ਆ, ਰੌਲਾ ਰੱਪਾ ਜ਼ਿਆਦਾ ਆ ਕ- ਪਰ ਬਿਲਕੁਲ ਕੰਮ ਸਾਰਾ ਚੱਲ ਰਿਹਾ, ਸਾਰੇ ਮਤਲਬ ਕਿ ਲੋਕੀ ਇੱਥੇ ਮੌਜੂਦ ਨੇ, ਪਰ ਬੈਂਕ ਵਾਲਿਆਂ ਨੂੰ ਜ਼ਿਆਦਾ ਪਤਾ ਨਹੀਂ ਐਮਰਜੈਂਸੀ ਆ ਗਈ ਹੈ, ਜਿਹੜੇ ਆਪ ਭੱਜ ਗਏ ਬੈਂਕਾਂ ਛੱਡ ਕੇ।